ਬਾਬਾ ਜੀ, ਕੀ ਨਾਂ ਕੀ ਆਪਣਾ?
ਮੇਰਾ ਨਾਂ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਖੜਸਾ ਆਪਣਾ ਦੋ ਕਿਮ ਡੱਬਰ ਹੈ ਜੀ, ਤਹਿਸੀਲ ਘੜਸਾਣਾ, ਜ਼ਿਲ੍ਹਾ ਅਨੂਪਗੜ੍ਹ, ਰਾਜਸਥਾਨ।
ਹੂੰ ਕੀ ਹੂੰ ਕੀ ਮਾਮਲਾ ਕੀ ਸੀਗਾ ਜਿਹੜਾ ਅੱਜ?
ਮਾਮਲਾ ਜੀ ਇਹਨਾਂ ਦਾ ਪਹਿਲਾਂ ਵੀ ਝਗੜਾ ਚੱਲਦਾ ਹੀ ਸੀਗਾ। ਇਹ ਦਾਰੂ ਪੀਂਦਾ ਸੀ, ਉਹ ਲੜਕੀਆਂ ਦੇ ਫੋਨ ਫਾਨ ਆਉਂਦੇ ਸੀਗੇ, ਉਹੀ ਇਹਨਾਂ ਦਾ ਝਗੜਾ ਚੱਲਦਾ ਸੀ।
ਹੂੰ ਹੂੰ ਹੂੰ
ਅਤੇ ਆਖਿਰਕਾਰ ਅਸੀਂ ਆਖਿਆ ਚਲੋ ਵੀ ਸਮਝ ਜੂਗਾ ਸਮਝ ਜੂਗਾ, ਪਰ ਇਹ ਨਾ ਸਮਝਿਆ। ਸਾਡੀ ਅੱਜ ਭਾਣਜੀ ਜਗਤ ਹੋ ਗਈ।
ਹੂੰ
ਸਾਨੂੰ ਦੁੱਖ ਹੈ ਇਸ ਚੀਜ਼ ਦਾ, ਗੱਲ ਕਰਨੀ ਨਹੀਂ ਹੋ ਹੀ ਨਹੀਂ ਸਕਦੀ ਗੱਲ।
ਕਿੰਨਾ ਕੁ ਟਾਈਮ ਹੋ ਗਿਆ ਵਿਆਹ ਕੇ ਤੁਹਾਨੂੰ ਤੁਹਾਨੂੰ?
ਦਸ ਮਹੀਨੇ ਹੋ ਗਏ ਜੀ।
ਦਸ ਮਹੀਨੇ ਹੋ ਗਏ।
ਹਾਂਜੀ,
ਕਿੱਥੇ ਵਿਆਹ ਕਿੱਥੇ ਕੀਤਾ ਸੀ?
ਵਿਆਹ ਇੱਥੇ ਹੀ ਕੀਤਾ ਸੀਗਾ ਜੀ ਆਪਣੇ ਦੋ ਸੌ ਇਕਿਆਸੀ ਹੈਡ ਮਤਲਬ।
ਨਹੀਂ ਨਹੀਂ, ਇੱਥੇ ਪੰਜਾਬ 'ਚ ਕਿਹੜੇ ਪਿੰਡ 'ਚ?
ਹਾਂਜੀ, ਪੰਜਾਬ 'ਚ ਰਾਣੀ ਵਾਲਾ, ਰਾਣੀ ਵਾਲਾ।
ਰਾਣੀ। ਰਾਣੀ ਵਾਲੇ ਪਿੰਡ। ਕੀ ਨਾਂ ਕੀ ਸੀਗਾ ਉਹਨਾਂ ਦਾ?
ਹਾਂਜੀ, ਉਹਨਾਂ ਦਾ ਲੜਕੇ ਦਾ ਨਾਂ ਨਿਰਭੈ ਸਿੰਘ ਸੀ ਉਰਫ ਰਿੰਕੂ, ਪਿਓ ਦਾ ਨਾਂ ਸੀਗਾ ਗੁਰਮੇਜ ਸਿੰਘ।
ਹੂੰ ਹੂੰ ਹੂੰ
ਅਤੇ ਵਧੀਆ ਵਿਆਹ ਕੀਤਾ ਸੀਗਾ, ਪਰ ਇਹ ਦਾਜ ਦੇ ਲੋਭੀ ਸੀਗੇ।
ਹੂੰ
ਰੋਜ਼ ਹੀ ਲੜਕੀ ਨਾਲ ਮਤਲਬ ਝਗੜਾ ਤਾਂ ਕਰਦਾ ਹੀ ਰਹਿੰਦਾ ਸੀ, ਪਰ ਉਹ ਕਹਿੰਦੀ ਸੀ ਚੱਲ ਵੀ ਸੁਧਰ ਜੂਗਾ ਸੁਧਰ ਜੂਗਾ। ਅਸੀਂ ਵੀ ਆਖਿਆ ਚਲੋ ਰੋਡਵੇਜ਼ ਦਾ ਡਰਾਈਵਰ ਹੈ, ਚਲੋ ਮੰਨੂਗਾ ਗੱਲ, ਪਰ ਨਹੀਂ, ਆਖਿਰਕਾਰ ਲੜਕੀ ਨੇ ਜਾਨ ਆਪਦੀ ਗਵਾ ਲਈ ਹੈ।
ਹੂੰ ਹੂੰ ਕੀ ਕੀਤਾ ਕੀ ਇਹਨਾਂ ਨੇ, ਕਿਵੇਂ ਕੋਈ ਲੱਗਦਾ ਤੁਹਾਨੂੰ?
ਇੱਥੇ ਮੁਕਤਸਰ ਜੀਪੀ ਸੀਗਾ।
ਹਾਂਜੀ,
ਤੁਹਾਨੂੰ ਕੀ ਆਖਿਆ ਵੀ ਕਿਵੇਂ ਡੈਥ ਹੋਈ ਹੈ ਲੜਕੀ ਦੀ?
ਸਾਨੂੰ ਤਾਂ ਆਖਿਆ ਹੈਗਾ ਵੀ ਜੀ ਅਸੀਂ ਢਿੱਲ ਮਿਸ ਹੋਈ ਹੈ।
ਹੂੰ
ਸਾਡੇ ਕੋਲ ਤਾਂ ਤੜਕੇ ਚਾਰ ਵਜੇ ਫੋਨ ਕੀਤਾ, ਲੜਕੀ ਡੈਥ ਤੋਂ ਉਦੋਂ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਉਹਦੇ ਗਲੇ 'ਤੇ ਨਿਸ਼ਾਨ ਹੈ।
ਹੂੰ ਹੂੰ ਕੋਈ ਹੁਣ ਤੁਸੀਂ ਪੰਚਾਇਤ ਤੇ ਵੀ ਆਏ ਸੀਗੇ?
ਹਾਂਜੀ, ਹਾਂ, ਪੰਚਾਇਤ 'ਚ ਆਏ ਸੀਗੇ
ਕਦੋਂ
ਕੱਲ ਪੰਚਾਇਤ 'ਚ ਆਏ।
ਕੱਲ੍ਹ, ਕੱਲ੍ਹ ਪੰਚਾਇਤ 'ਚ ਆਏ ਸੀ।
ਹੋਈ ਸੀ? ਹੂੰ
ਉਦੋਂ ਇਹਨਾਂ ਨੇ ਆਖਿਆ ਵੀ ਲੜਕੀ ਨੇ ਆਖਿਆ ਵੀ ਇਹ ਬਟਾਊ ਮਤਲਬ ਦਾਰੂ ਨਾ ਪੀਵੇ, ਅਤੇ ਉਹ ਕਹਿੰਦਾ ਵੀ ਲੜਕੀ ਕੋਲੇ ਫੋਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਅਤੇ ਫੋਨ ਇਹਨਾਂ ਨੇ ਇਸੇ ਵਾਸਤੇ ਰੁਕਵਾਇਆ ਸੀ ਵੀ ਜੇ ਫੋਨ ਹੋਊਗਾ ਤਾਂ ਫੋਨ ਕਰ ਦੂਗੀ ਵੀ ਮੈਨੂੰ ਕੁੱਟਮਾਰ ਕਰਦੇ ਆ, ਜੇ ਫੋਨ ਨਾ ਹੋਇਆ ਕੋਲੇ ਤਾਂ ਆਪਾਂ ਨੂੰ ਮਾਰਨੀ ਸੌਖੀ ਹੈ।
ਹੂੰ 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 ਕੱਲ੍ਹ ਤੁਸੀਂ ਆਏ ਹੋ, ਰਾਤ
ਆਹੀ ਗੱਲ।
ਹੁਣ ਇਹਨਾਂ
ਨੂੰ ਡੈਥ?
ਪਰਸੋਂ, ਹਾਂਜੀ, ਪਰਸੋਂ ਆਏ ਸੀ।
ਖੋਲਿਆ ਕੱਲ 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 ਪਰਸੋਂ
ਅੱਛਾ, ਕੱਲ੍ਹ ਆਏ।
ਹਾਂਜੀ, ਕੱਲ੍ਹ ਪੰਚਾਇਤ ਹੋਈ ਸੀ ਜੀ,
ਆਏ ਸੀ, ਕੱਲ ਪੰਚਾਇਤ ਹੋਈ।
ਹੂੰ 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 ਚੌਂਕੀ 'ਚ ਪੰਚਾਇਤ ਹੋਈ।
ਪੰਨੀ ਵਾਲਾ ਪੱਤਾ ਚੌ ਚੌਂਕੀ 'ਚ। ਹਾਂਜੀ
ਕੀ ਕੋਈ ਬੱਚਾ ਵਗੈਰਾ ਵੀ ਹੁਣ ਉਹਨਾਂ ਦਾ?
ਹਾਂਜੀ ਹਾਂਜੀ ਪ੍ਰੈਗਨੈਂਟ ਸੀ, ਮਹੀਨਾ ਕੀ ਰਹਿ ਗਿਆ ਸੀ ਬਸ,
ਮਹੀਨਾ ਕੁ ਰਹਿ।
ਅੱਠਵਾਂ ਮਹੀਨਾ ਚੱਲਦਾ ਸੀ।
ਮਹੀਨਾ ਡੇਢ ਮਹੀਨਾ ਰਹਿ ਗਿਆ, ਅੱਠ ਮਹੀਨੇ ਚੱਲਦਾ।
ਹੂੰ ਕੀ ਮੰਗ ਕੀ ਕਰਦੇ ਹੋ ਤੁਸੀਂ ਇਹਦੇ ਬਾਰੇ?
ਹਾਂਜੀ, ਅਸੀਂ ਤਾਂ ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ,
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਹੂੰ
ਇਨਸਾਫ ਇਨਸਾਫ ਮਿਲਣਾ ਚਾਹੀਦਾ।
ਕੜੀ ਤੋਂ ਕੜੀ ਸਾਰੇ ਅੰਦਰ ਜਾਣੇ ਚਾਹੀਦੇ ਹੈ, ਚਾਹੇ ਕੋਈ ਸਰਪੰਚ ਹੈ ਚਾਹੇ ਕੋਈ ਹੈ, ਜਿਨ੍ਹਾਂ ਨੇ ਵੀ ਜ਼ਿੰਮੇਵਾਰੀਆਂ ਲਈਆਂ ਸੀ ਉਹਨਾਂ ਨੂੰ ਵੀ ਨਾਲ ਫਸ ਫਸਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹੂੰ ਕੌਣ ਉਹਨਾਂ ਦੇ ਘਰੇ ਕੌਣ ਕੌਣ ਹੈ? ਕੋਈ ਉਹਨਾਂ ਸੱਸ ਹੈ, ਕੋਈ ਹੋਰ ਕੋਈ ਕੌਣ ਕੌਣ ਉਹਨਾਂ ਦੇ ਘਰੇ?
ਹਾਂਜੀ, ਹਾਂ, ਉਹਦੀਆਂ ਇੱਕ ਸੱਸ ਹੈ, ਸਹੁਰਾ ਹੈਗਾ, ਦੋ ਨਨਾਣਾਂ ਹੈ, ਇੱਕ ਉਹਨਾਂ ਦਾ ਬਟਾਊ ਹੈ ਮਲੇਸ਼ੀਆ ਰਹਿੰਦਾ, ਉਹ ਵੀ ਸਾਨੂੰ ਗਾਲਾਂ ਕੱਢ ਕੇ ਆਇਆ ਉੱਥੇ ਪਿੱਛੇ ਜਾ ਕੇ ਲੜਕੀ ਦੇ ਸਹੁਰੇ, ਅਤੇ ਉਹਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਹੂੰ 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 ਹੂੰ।
ਦੋ ਕੇ
ਹਾਂ, ਮੈਂ
ਦੋ ਕੇ।
E M